ਜਿਹੜਾ ਸੜਕਾਂ ਦਾ ਢਾਂਚਾ ਹੈ ਪੰਜਾਬ ਦਾ ਖਾਸ ਤੌਰ ਤੇ 67000 ਕਿਲੋਮੀਟਰ ਸਾਡੇ ਕੋਲੇ ਲਿੰਕ ਸੜਕਾਂ ਨੇ ਪੂਰੇ ਪੰਜਾਬ 'ਚ ਮੰਡੀ ਬੋਰਡ ਨਾਲ ਰਿਲੇਟਡ ਨੇ ਕੁਝ ਪੀਡਬਲੂਡੀ ਨਾਲ ਰਿਲੇਟਡ ਨੇ ਉਹਨਾਂ ਨੂੰ ਅੱਗੇ ਰਿਪੇਅਰ ਕਰਨਾ ਹੈ ਜਾਂ ਉਹਨਾਂ ਨੂੰ ਕਿਸੇ ਨੂੰ 10 ਫੁੱਟੀ ਨੂੰ 18 ਫੁੱਟੀ ਕਰਨਾ ਹੈ ਉਹਦੇ ਵਾਸਤੇ ਅਸੀਂ ਸ਼ੁਰੂਆਤ ਕਰ ਰਹੇ ਹਾਂ ਕਿ 19000 ਕਿਲੋਮੀਟਰ ਜਿਹੜਾ ਪਹਿਲੇ ਫੇਸ ਚ ਜਿਹਦੇ ਵਾਸਤੇ ਸੀ ਲਗਭਗ 3500 ਕਰੋੜ ਰੁਪਏ ਰੱਖਿਆ ਜਿਹਦੇ ਚ ਰਿਪੇਅਰ ਵਾਸਤੇ 2872 ਕਰੋੜ ਰੁਪਏ ਤੇ ਮੇਨਟੇਨੈਂਸ ਹੈਗੀ ਹੈ 5 587 ਕਰੋੜ ਰੁਪਏ ਤੇ ਅਸੀਂ ਜਿਵੇਂ ਤੁਸੀਂ ਦੱਸਿਆ ਜਿਹੜੇ ਤੁਹਾਡੇ ਠੇਕੇਦਾਰ ਸਹਿਬਾਨ ਐਸੋਸੀਏਸ਼ਨਾਂ ਦੇ ਸਾਰੇ ਪ੍ਰਧਾਨ ਸਾਹਿਬ ਕਿ ਪਹਿਲਾਂ ਕੀ ਕਰ ਦਿੱਤਾ ਜਾਂਦਾ ਸੀਗਾ ਉੱਪਰੋਂ ਹੀ ਚੱਲ ਪੈਂਦਾ ਸੀ ਕੰਮ ਵੀ ਟੈਂਡਰ ਤਾਂ ਮਿਲੂਗਾ ਪਹਿਲਾਂ ਸਾਡਾ ਹਿੱਸਾ ਫਿਰ ਜਦੋਂ ਸੜਕ ਬਣਦੀ ਸੀ ਉਦੋਂ ਅਫਸਰ ਆ ਜਾਂਦੇ ਸੀ ਵੀ ਸਾਡਾ ਤੇ ਫਿਰ ਕੋਨਾ ਕੋ ਇਧਰੋਂ ਉਧਰੋਂ ਹੋਰ ਬਗਾਰ ਪੈ ਗਈ ਸਾਡਾ ਤਾਂ ਉਹਦੇ ਚ ਫਿਰ ਥੋਟਾ ਮਾਰਿਆ ਜਾਂਦਾ ਸੀ ਵੀ ਤੁਸੀਂ ਕਹਿੰਦੇ ਸਾਡਾ ਫਿਰ ਉਹ ਵੀ ਫਿਰ ਤੁਹਾਨੂੰ ਘਟਾਉਣਾ ਪੈਂਦਾ ਸੀ ਮੈਨੂੰ ਪਤਾ ਹੈ ਕਿਹੜੇ ਕਿਹੜੇ ਮੁਸ਼ਕਲ ਹੈ ਉਹ ਵੀ ਘਟਾਉਣਾ ਪੈਂਦਾ ਸੀ ਕੁਆਲਿਟੀ ਉਹ ਟੁੱਟ ਜਾਂਦੀ ਸੀ ਤੇ ਫਿਰ ਜਿਵੇਂ ਕਹਿੰਦੇ ਵੀ ਪੁਲਿਸ ਤੇ ਤੇ ਸੜਕਾਂ ਦੇ ਟੇਕੇਦਾਰ ਤੇ ਬਲੇਮ ਲਾਉਣਾ ਬਹੁਤ ਸੌਖਾ ਹੈ। ਉਹ ਦੇਖ ਲਓ ਯਾਰ ਅਜੇ ਬੀਦੰਨੀ ਹੋਇਆ ਦੇਖ ਲਾ। ਬਜਰੀ ਨਿਕਲਦੀ ਜਾਂਦੀ ਐ। ਲੋਕ ਪਾਈ ਨਹੀਂ ਇਹਨਾਂ ਨੇ ਯਾਰ। ਉਹਨੂੰ ਪਤਾ ਹੀ ਨਹੀਂ ਹੈ ਕੰਨਾ ਵੀ ਉਹਨੇ ਲੁੱਕ ਘੱਟ ਪਾਈ ਹੋਣੀ ਉਹ ਉਹ ਲੁੱਕ ਜਿਹੜੀ ਲੈ ਆਉਣ ਗਿਆ। ਲੁੱਕ ਤਾਂ ਲੱਗੀ ਰਿਸ਼ਵਤ 'ਚ। ਸੋ ਇੱਕ ਤਾਂ ਅਸੀਂ ਇਹ ਕੰਮ ਬੰਦ ਕਰਾਂਗੇ ਜੀ। ਇਹ ਤੁਹਾਨੂੰ ਮੈਂ ਗਰੰਟੀ ਦਿੰਨਾ। ਤੁਹਾਡੇ ਤੋਂ ਕੋਈ ਅਫਸਰ ਕੋਈ ਤੁਹਾਡੇ ਤੋਂ ਕੋਈ ਪੋਲੀਟੀਸ਼ਨ ਕੋਈ ਪੈਸਾ ਨਹੀਂ ਮੰਗੂਗਾ ਤੁਹਾਨੂੰ ਤੁਮ ਕੋਈ ਮੰਗੂਗਾ ਅੱਜ ਆਪਾਂ ਇੱਕ ਤਾਲਮਿਲ ਕਮੇਟੀ ਬਣਾਉਨੇ ਆਂ ਸ਼ਾਮ ਤੱਕ ਬਣਾ ਦਾਂਗੇ ਤੁਹਾਡੇ ਨਾਲ ਗੱਲ ਕਰਕੇ ਤੁਸੀਂ ਆਪਣੇ ਨਮਾਇंदे ਦੱਸ ਦਿਓ ਵੀ ਸੰ ਦੱਸੋ ਜੀ ਅਸੀਂ ਇਮੀਡੀਏਟਲੀ ਉੱਤੇ ਐਕਸ਼ਨ ਲਾਵਾਂਗੇ ਇਸ ਮਾਮਲੇ 'ਚ ਅਸੀਂ ਕੁਝ ਨਹੀਂ ਹੱਤਾਂ ਨਹੀਂ ਕਰਦੇ ਤੇ ਫਿਰ ਤੁਹਾਡੇ ਵਾਲੇ ਪਾਸੋਂ ਮੈਂ ਉਮੀਦ ਕਰਦਾ ਕਿ ਕੁਆਲਿਟੀ 'ਚ ਕੋਈ ਫਿਰ ਕਮੀ ਨਾ ਆਵੇ ਅਸੀਂ ਕੁਆਲਿਟੀ ਵੀ ਅਪ ਕਰ ਰਹੇ ਆ ਕਿ ਮੈਨੂੰ ਪਤਾ ਹੈ ਕਿ ਤੁਸੀਂ ਕਹਿੰਦੇ ਕਿ ਮਹਿੰਗਾ ਪਾਊਗਾ ਪਰ ਉਹ ਜਿਸ ਤਰ੍ਹਾਂ ਜ਼ਮਾਨਾ ਬਦਲ ਗਿਆ ਤੁਸੀਂ ਕਹਿੰਦੇ ਪਹਿਲਾਂ ਤਾਂ ਕਾਰਾਂ ਵੀ ਕਿਤੇ ਇੱਕ ਇੱਕ ਘਰ ਪਿੰਡ ਚ ਦੋ ਦੋ ਮਸਾਉਂਦੀਆਂ ਸੀ ਮੋਟਰਸਾਈਕਲ ਸੀ ਬੱਸ ਜਾਂਦੀ ਹੁੰਦੀ ਸੀ ਰੋਡਵੇਜ ਵਾਲੀ ਤੇ ਹੋਰ ਤਾਂ ਕੋਈ ਹੈ ਨਹੀਂ ਸੀ ਪਿੰਡਾਂ ਦਾ ਕੋਈ ਲਿੰਕ ਤੇ ਟਰਾਲੀਆਂ ਸੀ ਪਰ ਹੁਣ ਹਰ ਘਰ ਚ ਕਾਰ ਹੈ ਔਰ ਟਰੱਕ ਵੀ ਨੇ ਉਹ ਲਿੰਕ ਜਾਂਦੇ ਨੇ ਉਥੋਂ ਦੀ ਹੈਵੀ ਟ੍ਰੈਫਿਕ ਹੋ ਗਿਆ ਪਰ ਕੁਆਲਿਟੀ ਸੇਮ ਰੱਖੀ ਹੋਈ ਹੈ ਤਾਂ ਉਹ ਦੇ ਮੁਤਾਬਕ ਸੜਕਾਂ ਨੂੰ ਅਪਡੇਟ ਕਰਨ ਦਾ ਕੋਈ ਕਵਾਲਿਟੀ ਨੂੰ ਅਪਡੇਟ ਕਰਨ ਦਾ ਕੋਈ ਬਣਾਇਆ ਨਹੀਂ ਸੋ ਉਹਦੇ ਤੇ ਅਸੀਂ ਵਰਕ ਆਊਟ ਕੀਤਾ ਸਾਰਾ ਬੈਠ ਕੇ ਤੁਹਾਨੂੰ ਤੁਹਾਡੇ ਨਾਲ ਸਲਾਹ ਕਰਕੇ ਜਿੰਨੇ ਐਮ ਐਮ ਕਹੋਗੇ ਬੇਨੇ ਐਮ ਐਮ ਨਾਲ ਸਰਦਾ ਸਾਡਾ ਜੀ ਐਨੇ ਐਮ ਐਮ ਨਾਲ ਮੈਂ ਕਹਿੰਨਾ ਅਸੀਂ ਤੁਹਾਨੂੰ 5 ਸਾਲ ਦੀ ਮੇਨਟੇਨੈਂਸ ਦੇ ਪੈਸੇ ਦੇਵਾਂਗੇ ਪਰ ਮੈਂ ਕਹਿੰਨਾ 5 ਸਾਲ ਲੋਡ ਹੀ ਨਾ ਪਵੇ ਅਸੀਂ ਪੈਸੇ ਤਾਂ ਦੇਵਾਂਗੇ ਤੁਹਾਨੂੰ ਇਹ ਨਾ ਕਿਉਂਕਿ ਜੇ ਮੇਨਟੇਨੈਂਸ ਹੋਈ ਪੈਸੇ ਹੀ ਨਹੀਂ ਦੇਣੇ ਇਹਨਾਂ ਨੇ ਹੈ ਮੇਨਟੇਨੈਂਸ ਕੋਈ ਗੱਲ ਨਹੀਂ ਕਈ ਵਾਰੀ ਕੋਈ ਕੁਦਰਤੀ ਕਾਰਨਾ ਕਰਕੇ ਕੋਈ ਹੜ ਆ ਗਏ ਜੂ ਪਾਣੀ ਮੀਂਹ ਜਿਆਦੇ ਪੈ ਗਏ ਉਹ ਸੜਕ ਟੁੱਟ ਗਈ ਉਹਦਾ ਰੱਖਾਂਗੇ ਰੱਖਾਂਗੇ ਉੱਥੇ ਰਿਜ਼ਰਵ ਰੱਖ ਲਿਆ ਪੈਸਾ ਜਦੋਂ ਮਰਜ਼ੀ ਲੈ ਲਿਓ ਪਰ ਮੈਂ ਕਹਿੰਨਾ ਵੀ ਬਣਾਈ ਹੀ ਹੈ ਜੀ ਵੀ ਲੋੜ ਹੀ ਨਾ ਪਵੇ ਤੇ ਲੋਕ ਵੀ ਕਹਿਣ ਯਾਰ ਆਹ ਚੀਜ਼ ਕਮਾ ਲੈ ਕਦੀ ਦੇਖੀ ਨਹੀਂ ਚੀਜ਼ ਇਹ ਹਾਂ ਇਹਦੂ ਪਹਿਲਾਂ ਤੁਸੀਂ ਕਾਪ ਕੇ ਰਹੇ ਕਿ ਉਹਨਾਂ ਨੇ ਨਾ ਕੁੱਤਾ ਤੁਹਾਨੂੰ ਸੁਣਿਆ ਨਾ ਲੋਕਾਂ ਨੂੰ ਸੁਣਿਆ ਠੀਕ ਹੈ ਨਾ ਕਿਸੇ ਨੂੰ ਸੁਣਿਆ ਹੀ ਨਹੀਂ ਉਹਨਾਂ ਨੇ ਆਪਣੇ ਆਪ ਨੂੰ ਸੁਣਿਆ ਬਸ ਉਹਨਾਂ ਨੇ। ਜਾ ਆਪਣੇ ਰਿਸ਼ਤੇਦਾਰਾਂ ਨੇ ਸੁਣਿਆ ਹੋਰ ਤਾਂ ਕਿਸੇ ਨੇ ਸੁਣਿਆ ਨਹੀਂ ਉਹਨਾਂ ਨੇ। ਸুইস ਕਰਕੇ ਕਿਉਂਕਿ ਮੈਂ ਧਰਤੀ ਤੋਂ ਆਇਆ। ਸਾਨੂੰ ਪਤਾ ਹੈ ਅਸੀਂ ਸਾਈਕਲਾਂ ਤੇ 10ਵੀਂ ਕੀਤੀ ਹੈ। ਸਾਨੂੰ ਸੜਕਾਂ ਟੁੱਟੀਆਂ ਤੇ ਵੀ ਜਾਣਦੇ ਆਂ, ਅੱਜ ਵੀ ਜਾਣਦੇ ਆਂ ਕਈ ਵਾਰੀ। ਸੜਕਾਂ ਬਹੁਤ ਹਜੇ ਉਹ ਹੀ ਤਾਂ ਠੀਕ ਕਰਨੀਆਂ ਨੇ। ਤੇ ਸਾਨੂੰ ਲੋਕਾਂ ਦੀ ਵੀਡੀਓ ਵੀ ਆ ਜਾਂਦੀਆਂ ਨੇ ਵੀ ਸਾਡਾ ਦੇਖ ਲਓ ਜੀ ਕੀ ਹਾਲ ਹੋਇਆ ਪਿਆ। ਸੋ ਉਹਦੇ 'ਚ ਮੈਂ ਕੋਈ ਐ ਨਹੀਂ ਕਹਿੰਦਾ ਕਿ ਮੈਂ ਤੁਹਾਨੂੰ ਬਲੇਮ ਕਰਦਾ। ਤੁਹਾਡੇ ਤੇ ਜਦੋਂ ਪ੍ਰੈਸ਼ਰ ਇੰਨਾ ਪੈਂਦਾ ਹੈ ਉਦੋਂ ਸਿਸਟਮ ਨਹੀਂ ਨੋਚਲੇ ਪਹਿਲੇ ਹੀ ਤਾਂ ਫਿਰ ਉਹ ਜਦੋਂ ਬਚਿਆ ਹੀ ਨਹੀਂ ਕੁਝ ਫਿਰ ਕੀ ਕਰਾਂਗਾ ਸੋ ਇਸ ਕਰਕੇ ਇਹ ਸਾਡੇ ਪਿਹਾਫ ਤੇ ਗਾਰੰਟੀ ਹੈ ਕਿ ਤੁਹਾਨੂੰ ਕੋਈ ਮਤਲਬ ਇੰਜੀਨੀਅਰ ਤੁਹਾਨੂੰ ਕੋਈ ਅਫਸਰ ਜਿਹੜਾ ਚਾਹ ਪੀਡਬਲ ਡੀ ਦਾ ਚਾਹ ਜਿਹੜਾ ਕੋਈ ਤੁਹਾਨੂੰ ਕਹ ਜੇ ਵੀ ਮੈਨੂੰ ਆ ਦੇ ਦੇ ਜੋ ਮੇਰੇ ਜੋ 5 ਪੈਸੇ ਮੇਰੇ ਜੋ 10 ਪੈਸੇ ਮੇਰੇ ਤੁਸੀਂ ਸੰਨ ਦੱਸ ਦਿਓ ਉਹ ਉਹਦੇ 5 10 ਪੈਸੇ ਉਹਦਾ ਸਾਹਬ ਅਸੀਂ ਆਪੇ ਕਰ ਲਾਂਗੇ ਉਹ ਤੁਸੀਂ ਦੇਖਿਆ ਵੀ ਹੋਣਾ ਪਿੱਛੇ ਜੇ ਆਪਾਂ ਕੀਤਾ ਵੀ ਹੈ ਕਈ ਅਫਸਰਾਂ ਦਾ ਜਿਹੜੇ 5 10 ਪੈਸੇ 1% 2% ਲੈਂਦੇ ਸੀ ਤੇ ਆਪਾਂ ਸੰਨ ਕੁਲਿਸ਼ ਕਹਿੰਦਾ ਆਈ ਸੀ ਉਹਨਾਂ ਦਾ ਜਿਹੜਾ ਐਕਸ਼ਨ ਲੈ ਲਿਆ ਹੁਣ ਠੀਕ ਨੇ ਉਹ ਸੋ ਇਹ ਵੀ ਇੱਕ ਸੇਵਾ ਹੀ ਆ ਦੇਖੋ ਕੱਲੀ ਸੇਵਾ ਜਿਹੜੀ ਆ ਉਹ ਮਤਲਬ ਉਹ ਕੋਈ ਕਿਸੇ ਨੂੰ ਰੋਟੀ ਖਵਾ ਕੇ ਜਾਂ ਕਿਸੇ ਨੂੰ ਕੋਈ ਹੋਰ দান ਕਰਕੇ ਨਹੀਂ ਆ ਵੀ ਸੇਵਾ ਇੱਕ ਕਿ ਸੜਕਾਂ ਵਧੀਆ ਹੋਣਗੀਆਂ ਲੋਕਾਂ ਦਾ ਆਉਣਾ ਜਾਣਾ ਸੌਖਾ ਹੋ ਜਾਊਗਾ ਐਮਰਜੈਂਸੀ ਜਾਂਦੇ ਆ ਬਹੁਤ ਸਾਰੇ ਲੋਕ ਜਿੱਥੇ ਘੰਟਾ ਲੱਗਦਾ ਹੈ ਹੈਨਾ ਉਥੇ ਅੱਧਾ ਘੰਟਾ ਲੱਗ ਜੂਗਾ ਸੜਕ ਵਧੀਆ ਹੋਊਗੀ ਹੈਨਾ ਕਿਸੇ ਦੀ ਜਾਨ ਬਚ ਸਕਦੀ ਹੈ ਹਸਪਤਾਲ ਪਹੁੰਚਣਾ ਜਾਂ ਕੋਈ ਬਿਮਾਰ ਹੋ ਗਿਆ ਜਾਂ ਕੁਝ ਹੋਰ ਸੋਚ ਕਰਕੇ ਸਾਡਾ ਇਹ ਤੁਹਾਨੂੰ ਮਿਲਦਾ ਇਹ ਆਈਡੀਆ ਸੀਗਾ ਕਿ ਤੁਹਾਡੇ ਵਾਲੇ ਪਾਸਿਓਂ ਸਾਨੂੰ ਉਮੀਦ ਹੈ ਕਿ ਤੁਸੀਂ ਆਪਣੇ ਵੱਲੋਂ ਬੈਸਟ ਕਰੋਗੇ ਪੰਜਾਬ ਦਾ ਕੰਮ ਸਮਝ ਕੇ ਕਰੋਗੇ ਔਰ ਸਾਡੇ ਵਾਲੇ ਪਾਸਿਓਂ ਮਟੀਰੀਅਲ ਪ੍ਰੋਵਾਈਡ ਕਰਾਉਣਾ ਔਰ ਤੁਹਾਨੂੰ ਵਧੀਆ ਮਾਹੌਲ ਦੇਣਾ ਕੰਮ ਕਰਨ ਦਾ ਉਹ ਸਾਡਾ ਕੰਮ ਹੈ। ਉਹਦੇ ਵੱਲੋਂ ਕਮੀ ਨਹੀਂ ਆਉਗੀ। ਔਰ ਕੁਛ ਸੀ ਹੁਣ ਥੋੜਾ ਜਿਹਾ ਮਿੱਟੀ ਦਾ ਜਿਵੇਂ ਕਿਹਾ ਉਹ ਕਰਤਾ ਚੇਂਜ ਕਰਤਾ ਰਾਮ ਜੀ ਕਿ ਕਿਲੋਮੀਟਰ ਤੱਕ ਦੀ 5 ਕਿਲੋਮੀਟਰ ਰੱਖਦੀ 5 ਕਿਲੋਮੀਟਰ ਤੱਕ ਦੀ ਲੀਡ ਦੇਤੀ 5 ਕਿਲੋਮੀਟਰ ਤੋ ਲਿਆ ਸਕਦੇ ਹੋ ਤੁਸੀਂ ਮਿੱਟੀ ਨਹੀਂ ਉਹ ਪਾਉਣ ਉਹ ਮੈਨੂੰ ਪਤਾ ਉਹ ਕਈ ਵਾਰੀ ਇੰਨੀ ਉੱਚੀ ਹੋ ਜਾਂਦੀ ਹੈ ਉਹ ਕਿਨਾਰੀ। ਕਈ ਸਕੂਟਰ ਵਾਲੇ ਰਾਤ ਨੂੰ ਸਾਈਡ ਸੂਟ ਦੇਣ ਵੇਲੇ ਡਿੱਗ ਵੀ ਪੈਂਦੇ। ਅਨਕ ਉਹ ਉਹਨੂੰ ਬਿਲਕੁਲ ਪ੍ਰੋਪਰ ਦੇਖੋ ਆਪਾਂ ਦਰਖਤ ਲਾਉਨੇ ਆ ਉਹਨੂੰ ਥਾਪੜ ਦੇ ਆ ਨਾ ਪਹਿਲਾਂ ਉਹਦੀ ਜੜ ਨੂੰ ਇਦਾਂ ਉਹ ਇਹ ਵੀ ਸੜਕ ਵੀ ਇੱਕ ਤਰਖਤ ਵਾਂਗ ਹੋਈ ਹੈ ਆਲੇ ਦੁਆਲੇ ਜੀ ਉਹਨੂੰ ਸਪੋਰਟ ਹੋਊਗੀ ਤਾਂ ਉਹ ਹਨਾ ਤੇ ਆ ਵੀ ਅਸੀਂ ਪਿੰਡ ਵਾਲਿਆਂ ਨੂੰ ਬੇਨਤੀ ਕਰਾਂਗੇ ਪੰਚਾਇਤਾਂ ਨੂੰ ਕਿ ਭਾਈ ਜਿਹੜਾ ਰਸਤਾ ਆਲੇ ਦੁਆਲੇ ਹੈ ਨਾ ਉਹ ਛੱਡੋ ਉਹਦੇ ਨਾਲ ਕੋਈ ਪਤਾ ਕੀ ਹੈ ਮੈਂ ਤਾਂ ਆਪ ਟਰੈਕਟਰ ਨਾਲ ਬੋਂਦਾ ਰਿਹਾ ਐਵੇਂ ਪਾ ਗੋਂਡੀਆਂ ਦੀ ਬਟਕ ਨਹੀਂ ਇੱਕ ਤਵੀ ਜੀ ਕੱਢ ਦੇਣੀ ਐ ਵੀ ਇੰਨਾ ਖਤਾਇਦ ਫੋਰ ਆ ਗਿਆ ਇਹਦੇ ਨਾਲ ਪਤਾ ਨਹੀਂ ਕੀ ਚਾਰ ਬੱਲੀਆਂ ਨਹੀਂ ਵੱਧੀਆਂ ਉਹਦੇ ਨਾਲ ਉਹਦੇ ਨਾਲ ਕੀ ਪ੍ਰੋਡਕਸ਼ਨ ਕਰਨੀ ਐ ਸੋ ਇਹ ਜਿਹੜੀਆਂ ਸੜਕਾਂ ਦਾ ਸਾਈਡ ਦੇਣ ਦੀ ਹੁਣ ਕਈ ਜਗ੍ਹਾ ਤੇ ਹੱਸਦਾ ਕਾਗਜ਼ਾਂ 'ਚ ਤਾਂ ਸੜਕ ਦੀ ਜਗ੍ਹਾ ਇੰਨੀ ਐ ਤੇ ਸੜਕ ਤੇ ਜਦੋਂ ਜਾਂਦੇ ਆ ਤਾਂ ਜਾ ਕੇ ਬੈਕ ਲਾਉਣੀ ਪੈਂਦੀ ਐ ਗੱਡੀ ਜਾਂ ਮੂਰੋਂ ਗੱਡੀ ਦੇਖ ਕੇ ਪਹਿਲੀ ਖੜਾਉਣੀ ਪੈਂਦੀ ਐ ਸਾਈਡ ਨੂੰ ਸਾਈਡ ਦੇਣ ਨੂੰ ਜਗ੍ਹਾ ਨਹੀਂ ਹੈਗੀ ਸੋ ਸਾਰਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਆਲੇ ਦੁਆਲੇ ਵੀ ਜਿਹੜਾ ਜਗਾ ਦਰਖਤ ਵੀ ਲਾਵਾਂਗੇ ਅਲਦਵਾਲੇ ਪੰਚਾਇਤਾਂ ਨੂੰ ਬੇਨਤੀ ਕਰਕੇ ਆਪਾਂ ਛੜਾ ਲਾਂਗੇ ਦੇਖੋ ਅਸੀਂ ਕੱਸੀਆਂ ਦਾ ਕੀਤਾ ਕੰਮ ਹੋਣ ਇਸ ਵਕਤ ਚੱਲ ਰਿਹਾ ਹੈ ਹੈਨਾ ਵੀ ਆਪਾਂ ਨੈਰੀ ਪਾਣੀ ਪਹੁੰਚਾਉਣੇ ਖੇਤਾਂ ਤੱਕ ਪੁਰਾਣੀਆਂ ਕੱਸੀਆਂ ਜਿਹੜੀਆਂ ਬੰਦ ਪਈਆਂ ਜਾਂ ਬਾਲੀਆਂ ਤਾਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਕਿ ਜਿੱਥੇ ਕੱਸੀ ਹੈ ਜੇ ਤੁਸੀਂ ਵਾਹ ਵੀ ਲਈ ਸਾਨੂੰ ਥੱਲੋਂ ਦੀ ਪਾਈਪਾਂ ਲਾਣੇ ਦਿਓ ਥੱਲੋਂ ਦੀ ਪਾਈਪਾਂ ਪਾਤੀਆਂ ਜੀ ਤੇ ਕਿਸੇ ਕਿਤੇ ਸਾਨੂੰ ਕੋਈ ਲਾਅ ਐਂਡਰ ਦੀ ਪ੍ਰੋਬਲਮ ਨਹੀਂ ਆਈ ਲੋਕਾਂ ਨੇ ਆਪ ਹੀ ਕਹਿੰਦਾ ਯਾਰ ਬਧੀਆ ਪੁੰਦਾ ਕੰਮ ਹੈ ਪੱਸੀ ਖੇਤ ਖੇਤਾਂ 'ਚ ਆਪਣੇ ਕੱਸੀ ਦਾ ਪਾਣੀ ਪਹੁੰਚੂਗਾ ਬਿਜਲੀ ਬਚੂਗੀ ਤੇ ਥੱਲੋ ਪਾਣੀ ਬਚੂਗਾ ਜਦੋਂ 16 ਮਾਰਚ ਨੂੰ ਬਾਈ ਨੂੰ ਸੌ ਚੁੱਕੀ ਸੀ ਤਾਂ ਅਸੀਂ 21% ਪਾਣੀ ਨਹਿਰੀ ਪਾਣੀ ਯੂਜ਼ ਕਰ ਰਹੇ ਸੀਗੇ 21% ਖੇਤਾਂ ਵਾਸਤੇ ਅੱਜ 3 ਸਾਲਾਂ ਬਾਅਦ ਅਸੀਂ 62 ਤੋਂ 63% ਤੇ ਪਹੁੰਚ ਗਏ ਜੀ ਔਰ ਇਹਨੂੰ ਅਸੀਂ 80 ਤੋਂ 90 ਅਸੀਂ ਕਰ ਦੇਣਾ ਆਉਣ ਵਾਲੇ ਦਿਨਾਂ 'ਚ ਬਸ। ਔਰ ਸਿੱਧੂ 90 ਤੱਕ ਜਦੋਂ ਹੋ ਗਿਆ ਤਾਂ ਸਮਝ ਲਓ ਪੁਰਾਣੇ ਖਾਲ ਪੁਰਾਣੇ ਸੂਏ ਪੁਰਾਣੇ ਰਜਵਾਹੇ ਉਹ ਚੱਲ ਪੈਣਗੇ। ਉਹ ਚੱਲ ਪੈਣਗੇ ਤਾਂ ਥੱਲੋਂ ਟਿਊਬਵਲ ਜਿਹੜਾ ਉਹ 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 ਬੰਦ ਹੋ ਜਾਊਗਾ ਤਾਂ ਥੱਲੋਂ ਪਾਣੀ ਵਜ ਜਾਊਗਾ। ਤੁਸੀਂ ਵੀਡੀਓ ਵੀ ਦੇਖਿਆ ਹੋਣੀ ਲੋਕ ਕਹਿੰਦੇ ਸਾਡੇ ਅਸੀਂ 40 ਸਾਲ ਬਾਅਦ ਦੇ ਪਿੰਡ ਪਾਣੀ ਦੇਖਿਆ ਜੀ। ਅਸੀਂ 35 ਸਾਲ ਬਾਅਦ ਆ ਕੱਸੀ 'ਚ ਪਾਣੀ ਐਦਾਂ ਦੀ ਵੀਡੀਓ ਆਈਆਂ। ਬਾਕੀ ਜਿਹੜਾ ਤੁਸੀਂ ਇਹ ਕਹਿ ਕੇ ਸੀਵਰੇਜ ਵਗੈਰਾ ਪਿੰਡਾਂ ਦੇ ਓਵਰਫਲੋ ਹੋ ਜਾਂਦੇ ਨੇ ਜਾਂ ਉਹਨਾਂ ਦਾ ਜਿਹੜਾ ਘਰਾਂ ਦਾ ਪਾਣੀ ਆ ਉਹ ਸੜਕਤ ਵੱਲ ਨੂੰ ਹੋ ਜਾਂਦਾ ਉਹਦਾ ਅਸੀਂ ਟੋਬਿਆਂ ਦਾ ਪੂਰਾ ਪੂਰਾ ਵੱਡਾ ਪਲਾਨ ਬਣਾ ਲਿਆ ਕਿਸੇ ਪਿੰਡ ਦਾ ਵੀ ਟੋਬਾ ਅਸੀਂ ਜਿਹੜਾ ਉਹ ਪਹਿਲਾਂ ਉਹਦੀ ਸਫਾਈ ਕਰਾਂਗੇ ਪਾਣੀ ਦੀ ਜਿਹੜੀ ਸਿਚੇਵਲ ਮਾਡਲ ਹੈ ਇਹਨਾਂ ਦਾ ਮਾਡਲ ਵੀ ਹੈ ਆਪਣਾ ਥਾਪਰ ਵਾਲਿਆਂ ਦਾ ਉਹ ਟੋਬੇ ਨੂੰ ਮਤਲਬ ਇਸ ਤਰ੍ਹਾਂ ਦਾ ਸਿਸਟਮ ਬਣਾ ਦਾਂਗੇ ਕਿ ਪਾਣੀ ਜਿਹੜਾ ਤੁਪਕਾ ਵੀ ਸੜਕ ਤੇ ਜਾਂ ਗਲੀ ਚ ਕਿਤੇ ਖੜਾ ਨਾ ਹੋਵੇ। ਤੋਂ ਇਸ ਕਰਕੇ ਉਹ ਤੁਹਾਡਾ ਮਸਲਾ ਅਸੀਂ ਕਰਕੇ ਦੇਵਾਂਗੇ ਤੁਹਾਨੂੰ ਸਿਸਟਮ ਬਣਾ ਕੇ ਦੇਵਾਂਗੇ। ਪਾਣੀ ਕਰਕੇ ਜੱਗ ਦੇ ਹੋਰ ਸਰਕਾਰ ਦੀ ਅਣਗਹਿਲੀ ਕਰਕੇ ਸੜਕ ਨਹੀਂ ਟੁੱਟੂਗੀ। ਔਰ ਤੁਸੀਂ ਮੈਨੂੰ ਆਪ ਹੀ ਕਹਿ ਕੇ ਇਹ ਜਿਹੇ ਬਣਾ ਦਾਂਗੇ ਵੀ ਭਾਵੇਂ ਬੰਟੇ ਖੜੀ ਜਾਏ ਉੱਤੇ। ਪਰ ਬੰਟੇ ਬੰਟੇ ਖੇਡਣ ਵੇਲੇ ਕੁੱਤੀ ਪਟਣੀ ਪੈਂਦੀ ਹੈ ਕੁੱਤੀਆਂ ਨਾ ਪੈ ਜਾਣ ਨਾ ਉਹ ਚ ਉਹ ਬੱਟੇਹੀਂ ਜਾਈ ਜਾਣ ਬਸ ਐ ਹੁਬ ਕਿਥੇ ਆ ਹਾਂ ਬਸ ਚਾਹ ਪੇਲ ਟੱਕਾ ਖੇਡ ਲਓ ਉਹ ਵੀ ਕੁੱਤੀ ਹੈ ਹਾਂ ਕੁੰਡਲ ਵਾਲੇ ਚ ਨਹੀਂ ਹੁੰਦੀ ਉਹ ਕੁੰਡਲ ਮਾਰ ਕੇ ਭਾਵੇਂ ਵਿਚੋ ਜਿੰਨੀਆਂ ਮਰਜ਼ੀ ਕਰ ਲਓ ਗੋਲੀਆਂ ਖੇਡਿਓ ਆਏ ਅਸੀਂ ਪੰਟੇ ਸੋ ਇਸ ਕਰਕੇ ਮੈਨੂੰ ਲੱਗਦਾ ਵਧੀਆ ਮਾਹੌਲ ਚ ਗੱਲ ਚੱਲ ਰਹੀ ਹੈ ਅੱਜ ਔਰ ਅੱਜ ਸਾਰੇ ਪੰਜਾਬ ਤੋਂ ਤੁਸੀਂ ਆਪਸ ਵਿੱਚ ਵੀ ਮਿਲੋਗੇ ਆਪਸ ਇੱਕ ਦੂਜੇ ਨਾਲ ਇੰਟਰੋਡਕਸ਼ਨ ਹੋਊਗੀ ਜਾਣਕਾਰੀ ਵਧੂਗੀ ਹੈਨਾ ਤੇ ਇੱਕ ਦੂਜੇ ਨਾਲ ਬਿਜ਼ਨਸ ਵਧ ਜਾਣਗੇ ਕਿਉਂਕਿ ਅੱਜ ਕੱਲ ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ ਜੀ ਗਰੁੱਪ ਆਫ ਕੰਪਨੀਆਂ ਦਾ ਜ਼ਮਾਨਾ ਹੈ ਠੀਕ ਹੈ ਨਾ ਆਪਣੇ ਆਪਸ ਵਿੱਚ ਤੁਸੀਂ ਪਿਆਰ ਮੁਹੱਬਤ ਵਧਾਓ ਕੰਮ ਇੱਕੋ ਹੀ ਕਰਦੇ ਹੋ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਉਹਦੀ ਉਹ ਕੰਮ ਉਹਦੇ ਕੰਮ ਆ ਜਾ ਉਹਦੇ ਤੋਂ ਕੁਝ ਹੋਰ ਲੈ ਲਓ ਉਹਨੂੰ ਉਹ ਜਿਹੜੀ ਉਹਦੇ ਕੋਲ ਕੱਚੀ ਦੀ ਕਾਟਾ ਉਹ ਤੁਸੀਂ ਕਰ ਦੋ ਪੂਰੀ ਸੋ ਇਹਦੇ ਨਾਲ ਆਪਣਾ ਕੰਮ ਸੌਖਾ ਹੋ ਜਾਊਗਾ ਬਾਕੀ ਪੰਜਾਬ ਸਰਕਾਰ ਵੱਲੋਂ ਅਸੀਂ ਫਾਈਨੈਂਸ਼ੀਅਲ ਆਡਿਟ ਵੀ ਕਰਾਵਾਂਗੇ ਥਰਡ ਪਾਰਟੀ ਠੀਕ ਹੈ ਨਾ ਤੇ ਏਆਈ ਨਾਲ ਅਸੀਂ ਸਰਵੇ ਕਰਵਾਇਆ ਤੁਹਾਨੂੰ ਗੱਲ ਦੱਸਦਾ ਮੈਂ ਪਹਿਲਾਂ ਤਾਂ ਅਸੀਂ ਮੈਨੂਅਲ ਕਰਵਾ ਲਿਆ ਵੀ ਕਿੰਨੀਆਂ ਸੜਕਾਂ ਪੰਜਾਬ 'ਚ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਨੇ ਉਹਨਾਂ ਨੇ ਕਹਤਾ ਜੀ ਐਨੇ ਹਜ਼ਾਰ ਕਿਲੋਮੀਟਰ ਛੇ ਜੀ ਅਸੀਂ AI ਵਾਲੇ ਨੂੰ ਭੇਜਤਾ ਬਾਅਦ ਚ AI ਚ ਕੀ ਕਰਦੇ ਆ ਨਾ ਉਹ ਗੱਡੀ ਦੀ ਡਿੱਗੀ ਖੋਲ ਕੇ ਨਾ ਲੇਜ਼ਰ ਲਾਉਂਦੇ ਉਹ ਚ ਇੱਕ ਮੂਰ ਲਾਉਂਦੇ ਉਹਦੇ ਉਹ ਲੇਜ਼ਰ ਆਪ ਹੀ ਨਾ ਜਿਹੜੇ ਟੋਏ ਨੇ ਉਹਨਾਂ ਨੂੰ ਐ ਸਪੌਟ ਕਰ ਕਰਕੇ ਰਿਕਾਰਡ ਕਰੀ ਜਾਂਦਾ ਬਸ ਬਸ ਤੁਸੀਂ ਗੱਡੀ ਤੋੜਨੀ ਹੈ ਪਤਾ ਲੱਗਿਆ ਕਿੰਨੇ ਹਜ਼ਾਰ ਕਿਲੋਮੀਟਰ ਸੀ 226 ਕਰੋੜ ਤਾਂ ਪੈਸੇ ਚ ਦੱਸ ਦਿਓ ਨਾ ਨਹੀਂ 19000 ਕਿਲੋਮੀਟਰ ਕਰ ਰਹੇ ਆ ਮੇਰੇ ਖਲਚ ਜਿਹੜੀਆਂ ਆਪਾਂ ਹੈ 540 ਕਿਲੋਮੀਟਰ ਦਾ ਫਰ 1200 540 540 ਕਿਲੋਮੀਟਰ ਹੈ ਜੀਆਂ ਸੜਕਾਂ ਸੀ ਏਆਈ ਨੇ ਦੱਸਿਆ ਸਾਨੂੰ ਜਿਹੜੀਆਂ ਹੈ ਹੀ ਨਹੀਂ ਰਿਪੇਅਰ ਤੇ ਪੈ ਲੱਗੀ ਜਾਂਦੇ ਉੱਤੇ ਕਿਉਂਕਿ ਹੁਣ ਜੇ ਸਾਡੇ ਪਿੰਡੋਂ ਤਰਮਗੜ ਨੂੰ 4.5 ਕਿਲੋਮੀਟਰ ਪੰਜ ਲਿਖ ਦੋ ਅੱਧਾ ਕਿਲੋਮੀਟਰ ਦੇ ਵਿੱਚ ਹੀ ਜਾਈ ਜਾਣਗੇ ਐਂ ਕਰ ਕਰ ਕੇ ਐਂ ਕਰ ਕਰ ਕੇ ਨਾ ਸਾਨੂੰ 540 ਕਿਲੋਮੀਟਰ ਐ ਜਿਹੜੀ ਸੜਕ ਲੱਭੇ ਜਿਹੜੀ ਸੜਕ ਹੀ ਐ ਨਹੀਂ ਉਹਦੇ ਨਾਲ 22 226 ਕਰੋੜ ਰੁਪਏ ਬਚ ਗਏ ਜੀ ਇਹ ਆਈ ਨਾਲ ਕਿਉਂਕਿ ਪੌਣੇ 7 ਨੂੰ 7 ਲਿਖ ਦੋ ਕੌਣ ਵਿਖਣ ਜਾਂਦਾ ਮਿੰਨ ਜਾਂਦਾ ਉੱਥੇ ਕੋਈ ਐਂ ਕਰਤਾ ਉਹਨਾਂ ਨੇ ਉਹ ਜਿਹੜਾ ਜਿਹੜਾ ਵਧਾ ਗਏ ਉਹ ਉਹ ਆਪ ਦੀ ਜੇਬ ਚ ਪਾ ਲਓ ਰਪੇਰ ਵੀ ਹੋਈ ਜਾਂਦੀ ਓਦੀ ਸਾਰਾ ਕੁਝ ਚੀਜ਼ ਧਰਤੀ ਤੇ ਹੈ ਹੀ ਨਹੀਂ ਰਪੇਰ ਵੀ ਹੋਈ ਜਾਂਦੀ ਓਦੀ ਸਾਰਾ ਕੁਝ ਹੋ ਜਾਂਦਾ ਦਾ ਸੋਸੀ ਜੇ ਤੋ AI ਨਾ ਕੀਤਾ ਤਾਂ ਉਹਨੇ ਸਾਰਾ ਕੁਝ ਸੱਚ ਦੱਸਦਾ ਸੋ ਪੰਜਾਬ ਦੀਆਂ ਕਈ ਗਵਾਚੀਆਂ ਹੋਈਆਂ ਨੇ ਸੜਕਾਂ ਤੇ ਆਈਆਂ ਨੇ ਕਈ ਸੜਕਾਂ ਕਈ ਗਵਾਚੀਆਂ ਹੋਈਆਂ ਨੇ ਹੈ ਹੀ ਨਹੀਂ ਕਿਤੇ ਕਾਗਜ਼ਾਂ 'ਚ ਹੈਗੀਆਂ ਨੇ ਉਹ ਮੈਂ ਪਹਿਲਾਂ ਸੀੜੀਆਂ 'ਚ ਕਰਦਾ ਤਾਂ ਰਿਹਾ ਮੈਂ ਇਹ ਹੀ ਗੱਲਾਂ ਹੈ ਵਿਕਾਰਿਆਂ ਤਾਂ ਸੜਕ ਹੈਗੀ ਹੀ ਪਤਾ ਧਰਤੀ ਤੇ ਹੈ ਨਹੀਂ ਉਹ ਪੁਲ ਆਲੀ ਨਹੀਂ ਸੀ ਉਹ ਕਿ ਪੁਲ ਬਣਾਉਣਾ ਸੀ ਨਹਿਰ ਤੇ ਉਹ ਮੰਤਰੀ ਸਾਹਿਬ ਠੇਕੇਦਾਰ ਸਾਹਿਬ ਨਾਲ ਮਿਲ ਕੇ ਕਰ ਗਏ ਗੋਲਮੂਲ ਕਾਗਜ਼ਾਂ 'ਚ ਲਿਖਤਾ ਵੀ ਪੁਲ ਬਣਾਤਾ ਉਹ ਕਿਤੇ ਤਿੰਨ ਕਿਸਾਲਾਂ ਬਾਅਦ ਪ੍ਰਧਾਨ ਮੰਤਰੀ ਦਾ ਦੌਰ ਆ ਗਿਆ ਉਸੇ ਰੂਟ ਤੋਂ ਉਹ ਜਿਹੜੇ ਸਫਾਈ ਵਾਲੇ ਡਿਪਾਰਟਮੈਂਟ ਉਹਨਾਂ ਨੇ ਟਰੱਕ ਭਰਿਆ ਕਲੀ ਦਾ ਵੀ ਕਲੀ ਕਰਦੇ ਨੇ ਹੋਂ ਤੋਂ ਪ੍ਰਧਾਨ ਮੰਤਰੀ ਲੰਘਣਾ ਕਲੀ ਕਰੋ ਉਹਨਾਂ ਨੂੰ ਉੱਥੇ ਪੁੱਲ ਨਾ ਥਿਆਵੇ ਤੇ ਉਹਨਾਂ ਨੇ ਫੋਨ ਕੀਤਾ ਮੰਤਰੀ ਸਾਹਿਬ ਨੂੰ ਕਹਿੰਦੇ ਮੰਤਰੀ ਸਾਹਿਬ ਆ ਪੁੱਲ ਤੁਸੀਂ ਬਣਾਇਆ ਸੀ ਕਹਿੰਦਾ ਹਾਂਜੀ ਕਹਿੰਦਾ ਅਸੀਂ ਆਏ ਆ ਫਲਾਨੇ ਡਿਪਾਰਟਮੈਂਟ ਚੋਂ ਅਸੀਂ 80 ਬੋਰੀਆਂ ਕਲੀ ਦੀਆਂ ਲਈ ਫਿਰਦੇ ਆ ਅਸੀਂ ਪੁੱਲ ਤੇ ਕਲੀ ਕਰਨੀਆਂ ਪੁੱਲ ਨਹੀਂ ਲੱਭ ਰਿਹਾ ਅੱਜ ਤੱਕ ਇਹਨੇ ਗੋਤਾ ਲਾ ਕੇ ਥੱਲੇ ਵੀ ਦੇਖ ਲਿਆ ਕਿਤੇ ਨੂੰ ਥੱਲੇ ਨਾ ਕਿਤੇ ਚਲੇ ਗਿਆ ਹੋਵੇ ਨਹਿਰ ਚ ਉਹ ਕਹਿੰਦੇ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਐ ਉਹ ਕਹਿੰਦੇ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਐ ਤੂੰ ਐਡਾ ਵੱਡਾ ਪੋਲ ਖਾ ਕੇ ਉਹ ਕਹਿੰਦਾ ਮੈਂ ਇਸੇ ਗੱਲ ਕਰਕੇ ਕਹਿਣਾ ਹਾਂ ਕਿ ਅਸੀਂ ਐਡਾ ਵੱਡਾ ਪੋਲ ਖਾਗੇ ਤੁਸੀਂ 80 ਮੋਰੀਆਂ ਕਲੀ ਦੀਆਂ ਖਾਜੋ ਤੂੰ ਤੁਸੀਂ ਵੀ ਲਿਖ ਦੋ ਵੀ ਕਰਤੀ ਆਇਆ ਚੱਲਦਾ ਸੀ ਕੰਮ ਫੇਰ ਇੱਕ ਹੋਰ ਕੀਤਾ ਸੀ ਇਸੇ ਕੁਆਲਿਟੀ ਨਾਲ ਰਿਲੇਟਡ ਹੀ ਮੱਧ ਪ੍ਰਦੇਸ਼ ਦੀ ਗੱਲ ਐ ਸੱਚੀ ਅੰਗਰੇਜ਼ਾਂ ਦੇ ਜ਼ਮਾਨੇ ਦਾ ਪੋਲ ਬਣਿਆ ਹੋਇਆ ਸੀ ਉਹ ਛੋਟੀ ਇੱਟਾਂ ਵਾਲਾ ਜਿਵੇਂ ਨੀਲੋ ਐ ਆਪਣੇ ਵਾਲੇ ਗਵਰਨਮੈਂਟ ਨੇ ਸੋਚਿਆ ਵੀ ਇਹਦੀ ਐਕਸਪਾਇਰ ਹੋਣ ਨੂੰ 20 ਸਾਲ ਹੋ ਗਏ ਨੂੰ ਐਕਸਪਾਇਰੀ ਡੇਟ ਲੰਗੀ ਨੂੰ ਨਾਲ ਬਣਾ ਦੋ ਆਪਦੇ ਵਾਲਾ ਆਪਣੇ ਨਾ ਆਪਣਾ ਬਣਾਤਾ ਨਾ ਮਾ ਕਦੇ ਇਹਨੂੰ ਢਾ ਦੇਣੇ ਆ ਦੂਜੇ ਨੂੰ ਡਾਇਨਾਮਾਈਟ ਲਾ ਕੇ ਚਲਾਤਾ ਧੂਆਂ ਉੱਠਿਆ ਜੋ ਧੂਆਂ ਥੋੜਾ ਜਿਹਾ ਛਟਿਆ ਜਾ ਪਤਾ ਲੱਗਿਆ ਜਿਹੜਾ ਢਾਉਣਾ ਸੀ ਉਹ ਤਾਂ ਟੋਆ ਜਾ ਪਿਆ ਆਪਣੇ ਵਾਲਾ ਧਮਕਣਾਟ ਹੈ ਗਿਆ ਦੱਸ ਦੱਸੋ ਉਹ ਫਿਰ ਮੈਂ ਕਹੇ ਜੀ ਮੈਂ ਚੂਨਾ ਦੋਨਾਂ 'ਚ ਲੱਗਿਆ ਹੋਇਆ ਸੀ ਇੱਕ ਪੁਲ 'ਚ ਲੱਗਿਆ ਹੋਇਆ ਸੀ ਇੱਕ ਪੁਲ ਨੂੰ ਲੱਗਿਆ ਹੋਇਆ ਸੀ ਸੋ ਇਹ ਚੂਨਾ ਕੰਮ ਜਿਹੜਾ ਜੀ ਉਹ ਪੁਰਾਣਾ ਹੋ ਗਿਆ ਮੈਂ ਆਪ ਜਦੋਂ ਵਿਅੰਗ ਕਰਦਾ ਰਿਹਾ ਹਾਂ ਇਹ ਤਾਂ ਫਿਰ ਜੇ ਮੇਰੇ ਕੋਲੇ ਆਪ ਪ੍ਰਮਾਤਮਾ ਨੇ ਲੋਕ ਲੋਕਾਂ ਦੀ ਪ੍ਰਮਾਤਮਾ ਵਾਸਤੇ ਲੋਕਾਂ ਨੇ ਜੇ ਮੈਨੂੰ ਕੋਈ ਇਹੋ ਜਿਹਾ ਪੈਨ ਦੇ ਦਿੱਤਾ ਕਿ ਮੈਂ ਹੁਣ ਬਣਾਉਣੀਆਂ ਨੇ ਤਾਂ ਮੈਂ ਫਿਰ ਆਪਦੀਆਂ ਗੱਲਾਂ ਝੂਠੀਆਂ ਥੋੜੀ ਪੈਣ ਦੇਊਗਾ ਫਿਰ ਜਿਹੜੀਆਂ ਪਹਿਲਾਂ ਕਹੀਆਂ ਹੋਈਆਂ ਨੇ ਸੋ ਇਸ ਕਰਕੇ ਕੁਆਲਿਟੀ ਦੇ ਮਾਮਲੇ 'ਚ ਕੋਈ ਸਮਝੌਤਾ ਨਾ ਕਰਨਾ ਮੇਰੀ ਤੁਹਾਨੂੰ ਬੇਨਤੀ ਹੈ ਚੈੱਕ-ਅਪ ਵੀ ਕਰਾਂਗੇ ਤੁਸੀਂ ਮੈਂ ਕਹਿੰਦਾ ਤੁਸੀਂ ਆਪ ਕਾਓ ਵੀ ਸਾਡੇ ਚੈੱਕ ਕਰਕੇ ਜਾਓ ਜੀ ਇਨ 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 ਤੁਹਾਨੂੰ ਕੌਨਫੀਡੈਂਸ ਹੋਵੇ ਵੀ ਸਾਡੇ ਜਿੱਥੇ ਮਰਜੀ ਜਿੱਥੋਂ ਮਰਜੀ ਸਾਡੀ ਚਤਸਾਰਕ ਚੈੱਕ ਕਰ ਲਓ ਜੀ ਹਾਂ ਇੱਕ ਮੈਂ ਇੱਕ ਸੈਕਟਰ ਸਾਹਿਬ ਇੱਕ ਮੇਨ ਕਰ ਲਿਓ ਜਿੱਥੇ ਜਿਵੇਂ ਸ਼ਹਿਰਾਂ ਦੇ ਨੇੜੇ ਟੈਲੀਫੋਨ ਦੀਆਂ ਤਾਰਾਂ ਅੰਡਰਗਰਾਉਂਡ ਜਾਂ ਗਈ ਸੀਵਰੇਜ ਜੇ ਪਾਉਣਾ ਪਹਿਲੀ ਸੜਕ ਬਣਾਉਣ ਤੋਂ ਪਹਿਲਾਂ ਹੀ ਪਾ ਦਿਓ ਕਿਉਂਕਿ ਨਹੀਂ ਤਾਂ ਸੜਕ ਬਣੀ ਜਾਂਦੀ ਹੁੰਦੀ ਆ ਉਹ ਆਪਣੇ ਤਾਂ ਇੰਤੈਲੇ ਹੀ ਖੜੇ ਉਹਨਾਂ ਨੇ ਕਹਿੰਦੇ ਅਸੀਂ ਪੱਟਣੀ ਆ ਬਾਅਦ ਚ ਤੁਸੀਂ ਬਣਾਓ ਦੇਖੀ ਟੈਲੀਫੋਨ ਦੀਆਂ ਤਾਰਾਂ ਪਾਉਣੇ ਪਹਿਲਾਂ ਪਾ ਲਓ ਤਾਰਾਂ ਯਾਰ ਆਪੋਚਿਟ ਡਿਪਾਰਟਮੈਂਟ ਨਾਲ ਤਾਲਮੇਲ ਨਹੀਂ ਹੈਗਾ ਨਾ ਸੋ ਸਾਰੇ ਡਿਪਾਰਟਮੈਂਟ ਨਾਲ ਤਾਲਮੇਲ ਕਰਕੇ ਆਪ ਸੜਕ ਪਾਉਣੀ ਹੈ ਦੁਬਾਰੇ ਸੜਕ ਨੂੰ ਕੋਈ ਐਮਰਜੈਂਸੀ ਹਾਲਾਤਾਂ ਚ ਕੋਈ ਘੜ ਘੜ ਆਗੇ ਕੋਈ ਤੋੜਨੀ ਪੈਗੀ ਪੱਟਣੀ ਪੈਗੀ ਕਰ ਸਕਦੇ ਪਾਣੀ ਲਗਾਉਣ ਵਾਸਤੇ ਨਹੀਂ ਤਾਂ ਦੁਬਾਰੇ ਸੜਕ ਨੂੰ ਛੇੜਨਾ ਨਾ ਪਵੇ ਵੀ ਤਾਰਾਂ ਪਾਉਣੀ ਹੈ ਜੀ ਉਹ ਪਹਿਲਾਂ ਹੀ ਪੁੱਛ ਲੋ ਉਹਨਾਂ ਨੂੰ ਵੀ ਤਾਰਾਂ ਤੋੜੋ ਤਾਂ ਨਹੀਂ ਪਾਉਣੀ ਇੱਥੋਂ ਦੀ ਕੋਈ ਖੰਬੇ-ਖੰਬੇ ਤਾਂ ਨਹੀਂ ਕੱਢਣੇ ਇੱਥੋਂ ਦੀ ਕੋਈ ਸਾਰੇ ਡਿਪਾਰਟਮੈਂਟ ਨੂੰ ਪੁੱਛ ਲੋ ਪਹਿਲੀ ਤਾਂ ਕਿ ਸੜਕ ਦਾ ਮਤਲਬ ਸੜਕ ਹੋਵੇ ਬਸ ਸੋ ਬੜਾ ਪਲਾਨ ਨਾਲ ਕੰਮ ਕਰ ਰਹੇ ਆ ਹਾ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹ 'ਚ ਤੁਸੀਂ ਸਾਥ ਦੇ ਰਹੇ ਹੋ ਬਹੁਤ ਸਾਰੇ ਪਿੰਡਾਂ ਵਾਲੇ ਹਰ ਰੋਜ਼ ਪੰਚਾਇਤਾਂ ਮਤੇ ਪਾ ਰਹੀਆਂ ਨੇ ਵੀ ਅਸੀਂ ਵੀ ਸਾਥ ਦੇਵਾਂਗੇ ਜੀ ਸਾਡੇ ਪਿੰਡ ਕੋਈ ਵੇਚ ਨਹੀਂ ਸਾਦਾ ਜੀ ਅਸੀਂ ਮਤਾ ਪਾਤਾ ਜੀ ਸਾਰਾ ਨਾ ਅਸੀਂ ਜਮਾਨਤ ਦੇਣ ਜਾਈਏ ਜੇ ਕੋਈ ਸਾਡੇ ਪਿੰਡ ਦਾ ਫੜ ਲਿਆ ਨਸ਼ੇ ਵੇਚਦਾ ਸੋ ਇਹ ਲੋਕ ਲਹਿਰ ਬਣਾਉਣੀ ਪਊਗੀ ਕੋਈ ਐਸੀ ਗੱਲ ਨਹੀਂ ਹੈਗੀ ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿ ਤੂੰ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਕਲਮੇ ਲੱਭ ਲਾਂਗੇ ਜ਼ਮੀਨ ਹੋਵੇ ਫੁੱਲਾਂ ਜੋਗੀ ਸੋ ਇਸ ਕਰਕੇ ਪਲੈਨਿੰਗ ਬਹੁਤ ਵੱਡੀ ਮੰਡੀ ਬੋਰਡ ਨਾਲ ਮਿਲ ਕੇ ਕੀਤੀ ਹੈ ਹਾਲਾਂਕਿ ਸਾਡਾ ਲਗਭਗ 6000 ਕਰੋੜ ਰੁਪਇਆ ਉਹਨਾਂ ਨੇ ਰੋਕ ਰੱਖਿਆ ਹੈ ਆਰਡੀਐਫ ਦਾ ਸੜਕਾਂ ਦਾ ਹੀ ਹੈ ਸਾਰਾ ਉਹ ਮੰਡੀ ਬੋਰਡ ਦਾ ਉਹ ਕਿਉਂ ਰੋਕਿਆ ਪਿਛਲੀ ਸਰਕਾਰ ਕੈਪਟਨ ਸਰਕਾਰ ਉਹ ਪੈਸੇ ਨੂੰ ਜਿਹੜਾ ਆਰਡੀਐਫ ਦਾ ਪੈਸਾ ਸੀ ਉਹਨੂੰ ਕਿਤੇ ਹੋਰ ਵਰਤ ਗਏ ਉਹ ਉਸ ਕੰਮ ਤੇ ਨਹੀਂ ਲਾਇਆ ਤੇ ਉਹਨਾਂ ਨੇ ਪੈਸੇ ਰੋਕ ਲਈ ਜੀ ਜਦੋਂ ਅਸੀਂ ਇਹਨਾਂ ਨੂੰ ਕਹੇ ਸਾਡੇ ਪੈਸੇ ਉਹ ਕਹਿੰਦੇ ਜੀ ਮਿਸਯੂਜ਼ ਪੈਸਾ ਹੋਇਆ ਪਹਿਲਾਂ ਵਾਲਾ ਪਹਿਲਾਂ ਤੁਸੀਂ ਐਕਟ ਪਾਸ ਕਰੋ ਵਿਧਾਨ ਸਭਾ ਚ ਕਿ ਇਸੇ ਕੰਮ ਤੇ ਵਰਤਾਂਗੇ ਅਸੀਂ ਐਕਟ ਪਾਸ ਕਰਤਾ ਜੀ ਵਿਆਹ ਲਓ ਜੀ ਅਸੀਂ ਐਕਟ ਪਾਸ ਕਰਤਾ ਪੈਸਾ ਮੰਡੀਆਂ ਆਣੀਆਂ ਸੜਕਾਂ ਤੇ ਲੱਗੂਗਾ ਮੰਡੀ ਬੋੜ ਦੀਆਂ ਸੜਕਾਂ ਤੇ ਤੇ ਅਸੀਂ ਉਹਨਾਂ ਕੋਲ ਗਏ ਕਹਿੰਦੇ ਹਾਂ ਠੀਕ ਐ ਉਹ ਕਹਿੰਦੇ ਇੱਕ ਫੀਸ ਘਟਾਓ ਮੰਡੀ ਦੀ ਅਸੀਂ ਕਹਿੰਦੇ ਸੜਕਾਂ ਦੇ ਪੈਸੇ ਮੰਗਣਾ ਤੇ ਘਟਾਉਣ ਦੀ ਗੱਲ ਕਰਦੇ ਹਾਂ ਅਸੀਂ ਤਾਂ ਐਕਟ ਵੀ ਪਾਸ ਕਰਤਾ ਹੁਣ ਲੱਗੇ ਤਾਂ ਹੋਏ ਆ ਜੇ ਬੇਨਤੀ ਕਰਕੇ ਉਹਨਾਂ ਨੂੰ ਵੀ ਸਾਨੂੰ ਇਹ ਪੈਸੇ ਦੇ ਦਿਓ ਅਸੀਂ ਸੜਕਾਂ ਤਾਂ ਪੰਜਾਬ ਦੀਆਂ ਸਾਰੀਆਂ ਨਵੀਆਂ ਬਣਨ ਆਣੀਆਂ ਵੀ ਬਹੁਤ ਨੇ ਉਹ ਫਿਰਨੀਆਂ ਵੀ ਬਣਾ ਦੇਣੇ ਪਿੰਡਾਂ ਦੀਆਂ ਕੋਈ ਪਿੰਡਾਂ ਐ ਰਹਿਣ ਹੀ ਦੇਣਾ ਕਿ ਕੱਚੀ ਕੱਚਾ ਪਹਾੜ ਜਾਂ ਕੋਈ ਹੋਰ ਹੁਣ ਤਾਂ ਪਿੰਡਾਂ ਨੂੰ ਤਿੰਨ ਤਿੰਨ ਚਾਰ ਚਾਰ ਸੜਕਾਂ ਜਾਂਦੀਆਂ ਨੇ ਪਹਿਲਾਂ ਤਾਂ ਇੱਕ ਅੱਧੀ ਹੁੰਦੀ ਸੀ ਹੁਣ ਤਾਂ ਪਹੈਂਚ ਵੀ ਸੜਕਾਂ ਨੇ ਸੋ ਇਸ ਕਰਕੇ ਸੜਕਾਂ ਨੂੰ 18 ਫੁੱਟਾ ਕਰਨ ਵਾਸਤੇ ਵੀ 250 ਕਰੋੜ ਰੁਪਇਆ ਹੈਨਾ ਤੇ 5 ਸਾਲਾਂ ਦੀ ਮੇਨਟੇਨ ਵਾਸਤੇ 16.27 ਕਰੋੜ ਰੁਪਇਆ ਪੈਸੇ ਦੀ ਅਸੀਂ ਕਮੀ ਨਹੀਂ ਆਉਣ ਦਿੰਦੇ ਦੇਖੋ ਗਲੀਆਂ ਨਾਲੀਆਂ ਫੇਰ ਬਣਾ ਲਾਂਗੇ ਉਹ ਤਾਂ ਐਂ ਚੱਲੀ ਜਾਊਗਾ ਮਜੀ ਸਰਕਾਰ ਗਲੀ ਉੱਚੀ ਚੱਕ ਦਿੰਦੀ ਆ ਘਰ ਨੀਵੇਂ ਹੋ ਜਾਂਦੇ ਨੇ ਲੋਕ ਘਰ ਉੱਚਾ ਚੱਕ ਨੇ ਗਲੀ ਨੀਵੇਂ ਹੋ ਜਾਂਦੀ ਹੈ ਸਰਕਾਰ ਫੇਰ ਗਲੀ ਚ ਚੱਕਦੀ ਫੇਰ ਘਰ ਨੀਵੇਂ ਹੋ ਜਾਂਦੇ ਨੇ ਲੋਕ ਘਰ ਉੱਚਾ ਐਂ ਚਲੀ ਜਾਂਦੇ ਹੀ ਉਹ ਬਹੁਤ ਸਾਲਾਂ ਤੋਂ ਉਹਦੀ ਕੋਈ ਪਲਾਨ ਨਹੀਂ ਹੈਗੀ ਹੈਨਾ ਸ਼ਮਸ਼ਾਨ ਘਟ ਅੰਨੇ ਕੰਦਾਂ ਨੂੰ ਡਿ ਗ੍ਰਾਂਟਾ ਦੇ ਗਏ ਨੇ ਵੀ ਦਸੋ ਚੋ ਜਿਹੜੇ ਮੁਰਦੇ ਗਏ ਨੇ ਉਹ ਤਾਂ ਆਉਂਦੇ ਨਹੀਂ ਹੈਗੇ ਉੱਠ ਕੇ ਹੈਨਾ ਜਿਉਂਦਿਆਂ ਤੇ ਲਾ ਲਈਏ ਸਕੂਲਾਂ ਨੂੰ ਬਣਾ ਲਈਏ ਲਾਇਬ੍ਰੇਰੀਆਂ ਬਣਾ ਲਈਏ ਹੈਨਾ ਬੱਚਿਆਂ ਨੂੰ ਪੜ੍ਹਾ ਲਈਏ ਵਧੀਆ ਕੁਆਲਿਟੀ ਦੇ ਸਕੂਲ ਬਣਾ ਲਈਏ ਸੋਲਰ ਲਾਈਟਾਂ ਲਾ ਲਈਏ ਪਿੰਡਾਂ 'ਚ ਹਾਂ ਮੁਹੱਲਾ ਕਲੀਨਿਕ ਖੋਲ੍ਹ ਲੀਏ ਫੈਸਿਲਟੀਆਂ ਹੈਲਥ ਦੀਆਂ ਦੇ ਦਈਏ ਬਿਜਲੀ ਦਾ ਕਰਤਾ ਬਿਜਲੀ ਦਾ ਕਾਰਜਕਾਰੀ ਦਿੱਤਾ ਹੁਣ ਸੋਚ ਕਰਕੇ ਅਸੀਂ ਉਹ ਕੰਮਾਂ ਨੂੰ ਪਹਿਲਾਂ ਪ੍ਰਾਇੋਰਟੀ ਦੇ ਰਹੇ ਹਾਂ ਜਿਹੜੇ ਕੰਮਾਂ ਨਾਲ ਕਿਸੇ ਦੀ ਜ਼ਿੰਦਗੀ 'ਚ ਸੁਧਾਰ ਆਉਂਦਾ ਹੋਵੇ ਕਿਸੇ ਦੇ ਬੱਚੇ ਪੜ ਗਏ ਗਰੀਬ ਦਾ ਬੱਚਾ ਪੜ ਗਏ ਇੱਕ ਵਾਰੀ ਹੁਣ ਸਾਡੇ 100 99 190 ਲਾੜੋ ਚਲੋ 190 ਬੱਚੇ ਸਰਕਾਰੀ ਸਕੂਲਾਂ ਚ ਪੜ੍ਹ ਕੇ ਸਾਡੇ ਸਰਕਾਰੀ ਸਕੂਲਾਂ ਦੇ ਪਿਛਲੇ ਸਾਲ ਜੇਈ ਦਾ ਟੈਸਟ ਪਾਸ ਕਰ ਗਏ ਜੀ 190 ਬੱਚੇ ਹੁਣ ਜਦੋਂ ਇੰਜੀਨੀਅਰ ਬਣਨਗੇ 5-5 ਲੱਖ ਰੁਪਈਆ ਮਹੀਨੇ ਦੀ ਤਨਖਾਹ ਹੋਊਗੀ ਉਹਨਾਂ ਦੀ ਪੈਕੇਜ ਮਿਲਣਗੇ ਉਹਨਾਂ ਨੂੰ ਕੋਈ ਕੰਪਨੀਆਂ ਵੱਲੋਂ ਕਿਸੇ ਦਾ ਬਾਪੂ ਦਿਹਾੜੀ ਕਰਦਾ ਹੈ ਕਿਸੇ ਦਾ ਬਾਪੂ ਖੇਤ ਮਜ਼ਦੂਰੀ ਕਰਦਾ ਹੈ ਕਿਸੇ ਦਾ ਘਰੇ ਆਮ ਆਮ ਕਿਸਾਨ ਹੈ ਆਮ ਕਰਾਂ ਦੇ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਪੜ੍ਹ ਰਹੇ ਨੇ ਕੁਆਲਟੀ ਐਜੂਕੇਸ਼ਨ ਕਰਤੀ ਸੀ ਸਕੂਲਾਂ ਤੇ ਵੀ ਚੱਲ ਰਹੀ ਹੈ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਸੋ ਇਸ ਕਰਕੇ ਉਹਨਾਂ ਨੇ ਤਾਂ ਦੇਖਿਆ ਹੀ ਨਹੀਂ ਕਿ ਕਦੇ ਸਕੂਲ ਵੀ ਕਿਹਾ ਜਿਹਾ ਹੋਏ ਪਏ ਨੇ ਛੱਤਾਂ ਡਿੱਗੀ ਜਾਂਦੀਆਂ ਨੇ ਕੋਈ ਕਿਸੇ ਸਕੂਲ 'ਚ ਬੈਂਚ ਨਹੀਂ ਹੈਗੇ ਕਿਤੇ ਬਾਥਰੂਮ ਨਹੀਂ ਸੀ ਕਿਤੇ ਸਕੂਲਾਂ ਮਾਸਟਰਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਕਿਤਾਬਾਂ ਨਹੀਂ ਹੈਗੀਆਂ ਵਰਦੀਆਂ ਟਾਈਮ ਤੇ ਨਹੀਂ ਮਿਲਦੀਆਂ ਆਹ ਕਰ ਚਲੀ ਜਾਂਦਾ ਸੀ ਸਰਕਾਰੀ ਸਕੂਲਾਂ ਦਾ ਸਾਮੀਕਾ ਕੰਨ ਨਹੀਂ ਸੀ ਹੋ ਗਿਆ ਨੇ ਛੱਡੋ ਪਰ ਇਹ ਤਾਂ ਫੇਲ ਨੇ ਪ੍ਰਾਈਵੇਟ ਵਾਲਿਆਂ ਨਾਲ ਗੱਲ ਕਰਕੇ ਮਜਬੂਰੀ ਚ ਪੜਾਈ ਪ੍ਰਾਈਵੇਟ ਚ ਪੜਾਉਣੇ ਪੈਂਦੇ ਸੀ ਵਿਜਵਾਕ ਹੁਣ ਤੁਹਾਡੀ ਮਰਜ਼ੀ ਹੈ ਇੱਧਰ ਪੜਨਾ ਪ੍ਰਾਈਵੇਟ ਚ ਪੜਨਾ ਪ੍ਰਾਈਵੇਟ ਪਾ ਲੋ ਸਰਕਾਰੀ ਚ ਪੜਨਾ ਸਰਕਾਰੀ ਚ ਪੜਾ ਲੋ ਕੁਆਲਿਟੀ ਆਫ ਐਜੂਕੇਸ਼ਨ ਵਿਲ ਬੀ ਸੇਮ ਤੇ ਉਧਰ ਤਾਂ ਫੀਸ ਲੱਗੂਗੀ ਇੱਧਰ ਫੀਸ ਵੀ ਨਹੀਂ ਲੱਗਣੀ ਇਹ ਤੁਹਾਡੀ ਮਰਜ਼ੀ ਹੈ ਇਸੇ ਤਰ੍ਹਾਂ ਹਸਪਤਾਲ ਹੈ ਸਰਕਾਰੀ ਹਸਪਤਾਲ ਚ ਉਹਨਾਂ ਤੇ ਐਂ ਦਿੱਤਾ ਐਕਸ-ਰੇ ਵਾਲੀਆਂ ਮਸ਼ੀਨਾਂ ਤਾਂ ਕਬੂਤਰਾਂ ਦੇ ਹੱਲ ਨੇ ਸੀ। ਆਗਲਾ ਕਾ ਚੱਡੂਪੁਰੇ ਜੋ ਮਰਜੀ ਹੈ ਜਾਨ ਬਚਾਉਣੀ ਹੈ ਕਿਲਾ ਵੇਚ ਦਿੰਦੇ ਆ ਪ੍ਰਾਈਵੇਟ ਚ ਇਲਾਜ ਕਰਾ ਲਓ। ਮਜਬੂਰੀ ਚ ਹੁਣ ਅਸੀਂ ਉਹ ਸੇਮ ਕਰ ਦਾਂਗੇ।